ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ। ਵੀਰੋ ਵੀਰੋ ਕਾਂਸ਼ੀ ਰਾਮ ਜੀ ਨੇ ਤੁਹਾਡੇ ਲਈ ਉੱਨੀ ਸੌ ਚੁਰਾਸੀ ਵਿੱਚ ਬਸਪਾ ਪਾਰਟੀ ਬਣਾਈ ਹੈ ਨਾ। ਉਹਦੇ ਵਿੱਚ ਉਹਨੇ ਨਾਅਰਾ ਇਹ ਲਾਇਆ ਸੀ ਕਿ ਤੁਸੀਂ ਜਿੰਨੇ ਵੀ ਗਰੀਬ ਲੋਕ ਹੋ, ਸਾਰੇ ਜਣੇ ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ ਜਾਂ ਕਹਿ ਦਈਏ ਜਾਂ ਇੱਕ ਜਗ੍ਹਾ ਇਕੱਠੇ ਹੋ ਜਾਓ, ਹਨਾ, ਤਾਂ ਹੀ ਆਪਾਂ ਚੰਗੀ ਸੋਚ ਨੂੰ ਤੇ ਲੈ ਕੇ ਆਵਾਂਗੇ ਮੂਹਰੇ, ਹਨਾ। ਜਿੱਦਾਂ ਅੱਜ ਕੱਲ੍ਹ ਲੁੱਟਾਂ ਖੋਹਾਂ ਹੋ ਰਹੀਆਂ ਜਾਂ ਹੋਰ, ਜੇ ਉਹਨਾਂ ਦੀ ਸੋਚ ਤੇ ਚੱਲਾਂਗੇ ਕੁਛ ਨਹੀਂ ਹੋਣਾ, ਠੀਕ ਆ। ਤੇ ਸਾਨੂੰ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਆ, ਹਨਾ। ਚੰਗੀ ਸੋਚ ਸਾਨੂੰ ਜ਼ਰੂਰੀ ਆ, ਹਨਾ, ਕਿ ਮਾੜੇ ਕੰਮਾਂ ਚੋਂ ਵੀ ਨਿਕਲਣਾ ਜ਼ਰੂਰੀ ਆ। ਕਾਂਸ਼ੀ ਰਾਮ ਜੀ ਦੀ ਸੋਚ ਤੇ ਚੱਲੀਏ। ਕਾਂਸ਼ੀ ਰਾਮ ਜੀ ਨੇ ਸੋਚ ਵਧੀਆ ਕਰਨ ਲਈ ਬਹੁਤ ਕੁਛ ਕੀਤਾ ਗਰੀਬਾਂ ਲਈ, ਪਰ ਸਾਡੀ ਜਿਹੜੀ ਸੋਚ ਆ ਨਾ, ਸਮੇਂ ਦੇ ਹਿਸਾਬ ਨਾਲ ਚੇਂਜ ਤਾਂ ਹੋਈ, ਪਰ ਜਿਹੋ ਜਿਹੀ ਹੋਣੀ ਚਾਹੀਦੀ ਸੀ ਉਹੋ ਜਿਹੀ ਚੇਂਜ ਨਹੀਂ ਵੀਰੋ ਹੋਈ। ਸਾਡੀ ਸੋਚ ਜੇ ਚੇਂਜ ਹੋਈ ਆ ਮਾੜੇ ਕੰਮਾਂ ਨੂੰ ਜਾਂ ਹੋਰ, ਹਨਾ, ਅਸੀਂ ਉਸ ਸੋਚ ਤੇ ਪਹਿਰਾ ਦੇਣਾ ਹਟ ਗਏ ਵੀਰੋ, ਹਨਾ। ਤੇ ਅਸੀਂ ਚੰਗੀ ਸੋਚ ਤੇ ਪਹਿਰਾ ਦਈਏ। ਜੇ ਆਪਾਂ ਚੰਗੀ ਜ਼ਿੰਦਗੀ ਲੋਕਾਂ ਦੇ ਵਿੱਚ ਬਤੀਤ ਕਰਨਾ ਚਾਹੁੰਦੇ ਆ, ਉਹਦੇ ਲਈ ਸੋਚ ਆਪਾਂ ਜਿਹੜੀ ਆ ਇੱਕ ਦੀ ਚੇਂਜ ਹੋ ਗਈ ਵੀਰੋ, ਸਾਰਿਆਂ ਦੀ ਹੋ ਜਾਣੀ ਆ। ਅਸੀਂ ਮਾੜੇ ਜਿਹੜੀ ਸੋਚਣੀ ਉਹ ਤੋਂ ਦੂਰ ਹੋਈਏ, ਮਾੜੇ ਕੰਮਾਂ ਤੋਂ ਦੂਰ ਹੋਈਏ, ਠੀਕ ਆ। ਨਾਅਰਾ ਹਰੇਕ ਹਰੇਕ ਕੋਈ ਲਾ ਦਿੰਦਾ, ਪਰ ਉਸ ਨਾਅਰੇ ਤੇ ਚੱਲਦਾ ਨਹੀਂ ਕੋਈ ਵੀਰੋ, ਹਨਾ। ਇਸ ਲਈ ਸਾਨੂੰ ਚੱਲਣਾ ਜ਼ਰੂਰੀ ਆ ਵੀਰੋ ਕਾਂਸ਼ੀ ਰਾਮ ਜੀ ਦੀ ਸੋਚ ਤੇ। ਚੰਗੇ ਕੰਮ ਕਰੀਏ, ਠੀਕ ਆ, ਚੰਗੀ ਸੋਚ ਲੈ ਕੇ ਆਈਏ। ਅਸੀਂ ਉਹਨਾਂ ਦੀ ਸੋਚ ਛੱਡ ਕੇ ਅਸੀਂ ਆਪਣੀਆਂ ਵੱਖਰੀਆਂ ਸੋਚਾਂ ਬਣਾ ਲਈਆਂ ਵੀਰੋ, ਅਸੀਂ ਫਸੇ ਵੀ ਤੇ ਹੀ ਆ, ਠੀਕ ਆ। ਜੇ ਉਹੋ ਜਿਹੀ ਸੋਚ ਹੁੰਦੀ, ਸਾਡੇ ਨਿਆਣੇ ਆ ਜਿਹੜੇ ਜਾਂ ਨਸ਼ਿਆਂ 'ਚ ਜਾਂ ਚੋਰੀਆਂ ਦੇ ਵਿੱਚ ਜਾਂ ਡਾਕਿਆਂ ਦੇ ਵਿੱਚ ਨਹੀਂ ਪੈਂਦੇ, ਚੰਗੀ ਸੋਚ ਹੁੰਦੀ। ਅਸੀਂ ਉਸ ਸੋਚ ਨੂੰ ਖਤਮ ਕਰਨ ਦੀ ਕੋਸ਼ਿਸ਼ 'ਚ ਹੋਏ ਹਾਂ, ਠੀਕ ਆ, ਤੇ ਤਾਂ ਕਰਕੇ ਸਾਡੇ ਵਿੱਚ ਖਰਾਬੀ ਬਹੁਤ ਆ ਰਹੀ ਆ ਵੀਰੋ, ਹਨਾ। ਤੇ ਮਾੜੇ ਕੰਮਾਂ ਵੱਲ ਬਹੁਤ ਲੋਕ ਜਾ ਰਹੇ ਆ। ਇਸ ਲਈ ਸਾਨੂੰ ਉਸ ਸੋਚ ਤੇ ਪਹਿਰਾ ਦਈਏ, ਚੰਗੀ ਸੋਚ ਲੈ ਕੇ ਆਈਏ, ਠੀਕ ਹੈ। ਆਪਣੇ ਨਿਆਣਿਆਂ ਨੂੰ ਦੱਸੀਏ, ਹਾਂ ਵੀ ਸਾਡੇ ਜਿਹੜੇ ਬਜ਼ੁਰਗ ਸੀ ਜਾਂ ਸਾਡੇ ਗੁਰੂ ਸੀ, ਉਹਨੇ ਆਹ ਕੁਛ ਕੀਤਾ ਚੰਗੀ ਸੋਚ ਖਾਤਰ, ਠੀਕ ਆ। ਗਰੀਬਾਂ ਨੂੰ ਜਿਹੜੇ ਦਬਾਉਂਦੇ ਸੀ, ਜਾਤ ਪਾਤ ਪਰੇ ਦੂਰ ਕਰਨ ਲਈ ਉਹਨੇ ਆਹ ਕੁਛ ਕੀਤਾ ਕਿ ਜਾਤ ਪਾਤ ਵੀ ਨਹੀਂ ਹੋਣੀ ਚਾਹੀਦੀ, ਠੀਕ ਆ, ਨਾ ਹੇਰਾ ਫੇਰੀ ਜਾਂ ਨਾ ਹੋਰ ਕੁਛ ਜਿਹੜੀ ਇਹ ਗਲਤ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਸ ਲਈ ਸੋਚ ਤੇ ਪਹਿਰਾ ਦਿਓ। ਜਿਨ੍ਹਾਂ ਗਰੀਬਾਂ ਦੀ ਖਾਤਰ ਉਹਨੇ ਆਪਣੀ ਜੰਗ ਲੜੀ, ਠੀਕ ਆ, ਜਿਨ੍ਹਾਂ ਨੂੰ ਲੋਕਾਂ ਨੂੰ, ਗਰੀਬਾਂ ਨੂੰ, ਦਬਿਆਂ ਨੂੰ ਉੱਪਰ ਚੱਕਣ ਲਈ ਉਹਨੇ ਜੰਗ ਲੜੀ, ਉਹ ਲੋਕ ਤਾਂ ਭੁੱਲ ਕੇ ਬਹਿ ਗਏ ਉਹਨਾਂ ਨੂੰ ਵੀਰੋ, ਹਨਾ।
ਕਈ ਅੱਜ ਦੀ ਜਿਹੜੇ ਨਵੇਂ ਨਿਆਣੇ, ਉਹਨਾਂ ਨੂੰ ਕਾਂਸ਼ੀ ਵਾਰ ਕਾਂਸ਼ੀ ਰਾਮ ਜੀ ਬਾਰੇ ਬਹੁਤ ਘੱਟ ਪਤਾ ਹਨਾ, ਉਹਨਾਂ ਨੂੰ ਕੋਈ ਦੱਸਦਾ ਹੀ ਨਹੀਂ ਹਾਂ ਵੀ ਸਾਡੇ ਗਰੀਬਾਂ ਲਈ ਆ ਉਹਨੇ ਜੰਗ ਲੜੀ ਆ ਹਨਾ। ਸਾਨੂੰ ਦੱਸਣਾ ਜ਼ਰੂਰੀ ਆ ਵੀਰੋ ਨਿਆਣੇ ਆਪਣਿਆਂ ਨੂੰ ਹਨਾ। ਤੇ ਹਾਂ ਵੀ ਉਹਨਾਂ ਦੀ ਲੜਾਈ ਇਹੀ ਰਹੀ ਆ ਕਿ ਅਸੀਂ ਗਰੀਬ ਜਿਹੜਾ ਉੱਪਰ ਜਾਵੇ, ਮਾੜੀ ਸੋਚ ਤੋਂ ਪਰੇ ਹੋਵੇ, ਠੀਕ ਆ, ਕਿਸੇ ਦੀ ਸੋਚਣੀ ਦੇ ਵਿੱਚ ਨਾ ਆਵੇ। ਇਹ ਚੀਜ਼ਾਂ ਉਹਨੇ ਸੋਚੀਆਂ ਸੀ ਹਨਾ। ਪਰ ਉਹਨਾਂ ਦਾ ਜਿਹੜਾ ਸੁਪਨਾ ਆ, ਉਹ ਤਾਂ ਤੁਸੀਂ ਏਕਾ ਕਰਨੇ ਵਾਲਾ ਤਾਂ ਖਤਮ ਹੀ ਕਰ ਦਿੱਤਾ ਵੀਰੋ ਹਨਾ। ਉਹਨੇ ਕਿਹਾ ਸੀ ਜਿਹੜੇ ਗਰੀਬ ਮਾਤੜ ਲੋਕ ਆ, ਉਹ ਇੱਕ ਜਗ੍ਹਾ ਹੋ ਜਾਓ ਇਕੱਠੇ ਸਾਰੇ ਹਨਾ, ਏਕਾ ਕਰੋ, ਕਿ ਮਾੜੀ ਸੋਚ ਨੂੰ ਖਤਮ ਕਰੋ, ਗੰਦੀ ਜਿਹੜੀ ਸੋਚ ਸਾਡੇ ਦਿਮਾਗ 'ਚ ਆ ਗਈ। ਜਿਹੜੀਆਂ ਉਹਨੇ ਗੱਲਾਂ ਕਹੀਆਂ ਸੀ ਹਾਂ ਵੀ ਜਿਹੜਾ ਬੇਗਮਪੁਰ ਵਾਲਾ ਪਿਓਰ ਰਾਜ ਆ, ਠੀਕ ਆ, ਸੱਚਾ ਸੁੱਚਾ ਰਾਜ ਆ ਜਿਹੜਾ ਹਨਾ, ਉਹ ਲਿਆਉਣ ਦੀ ਉਹਨੇ ਯਾਨੀ ਕਿ ਗਰੀਬਾਂ ਦੇ ਵਿੱਚ ਸੋਚ ਦੇ ਵਿੱਚ ਕੋਸ਼ਿਸ਼ ਕੀਤੀ। ਜਿੰਨੇ ਤੱਕ ਅਸੀਂ ਸੋਚ 'ਚ ਉਹ ਰਾਜ ਜਾਂ ਬੇਗਮਪੁਰੇ ਵਾਲਾ ਨਹੀਂ ਲੈ ਕੇ ਆਉਂਦੇ, ਉਨੇ ਤੱਕ ਸਾਡੀ ਸੋਚ ਹੈ ਜਿਹੜੀ ਉਹ ਉੱਥੇ ਹੀ ਰਹਿਣੀ ਵੀਰੋ ਹਨਾ। ਤੇ ਸਾਨੂੰ ਨਿਆਣਿਆਂ ਨੂੰ ਦੱਸਣ ਦੀ ਬਹੁਤ ਜ਼ਿਆਦਾ ਲੋੜ ਹੈ ਵੀਰੋ। ਜੇ ਤੁਸੀਂ ਚੰਗੀ ਚੀਜ਼ ਲੈ ਕੇ ਆਉਣੀ ਆ, ਆਉਣ ਵਾਲਾ ਸਮਾਂ ਵਧੀਆ ਲੈ ਕੇ ਆਉਣਾ ਆ, ਠੀਕ ਆ, ਜਿੱਦਾਂ ਦਾ ਸਮਾਂ ਚੱਲ ਰਿਹਾ, ਲੁੱਟਾਂ ਖੋਹਾਂ, ਚੋਰੀਆਂ, ਨਸ਼ੇ ਹੋ ਰਹੇ ਆ, ਜੇ ਇਹਨਾਂ ਤੋਂ ਮੁਕਤੀ ਜਾਂ ਪਾਉਣੀ ਆ ਜਾਂ ਇਹਨਾਂ ਚੀਜ਼ਾਂ ਨੂੰ ਦੂਰ ਕਰਨਾ, ਸਾਨੂੰ ਚੰਗੀ ਸੋਚ ਜ਼ਰੂਰੀ ਆ ਵੀਰੋ, ਠੀਕ ਆ। ਸਾਡਾ ਇੰਡੀਆ ਜਾਂ ਪੰਜਾਬ ਮਾੜੇ ਕੰਮਾਂ ਤੋਂ ਦੂਰ ਹੋ ਜਾਵੇ, ਇਹ ਸੋਚਣੀ ਚੰਗੀ ਲੈ ਕੇ ਆਉਣੀ ਬਹੁਤ ਜ਼ਰੂਰੀ ਆ ਵੀਰੋ, ਬਹੁਤ ਜ਼ਰੂਰੀ। ਜੈ ਗੁਰੂਦੇਵ, ਧੰਨ ਗੁਰੂਦੇਵ।